ਮੇਰਾ ਨਾਮ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ, ਪਟਿਆਲਾ, ਪੰਜਾਬ। ਤਾਂ ਇਸ ਵਕਤ ਆਪਾਂ ਖੜੇ ਹਾਂ ਨਾਭਾ ਰੋਡ ਭਾਖੜਾ ਨਹਿਰ ਹੈ। ਤਾਂ ਇੱਥੇ ਗੋਤਾਖੋਰ ਜਿਹੜੇ ਨੇ ਰੋਜ਼ ਆਪਣਾ ਕੰਮ ਕਰਦੇ ਨੇ। ਅ, ਗੋਤਾਖੋਰ ਜਿਹੜੇ ਛੋਟੇ ਨੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਔਰ ਕੋਈ ਰਾਂਗਾ, ਸਿੱਕਾ, ਲੋਹਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ। ਸੋ ਇੱਥੇ ਇੱਕ ਵਿਅਕਤੀ ਜਿਹਨੇ ਵਾਈਟ ਕਲਰ ਦਾ ਪਜਾਮਾ ਕੁੜਤਾ ਪਾਇਆ ਹੋਇਆ ਸੀਗਾ, ਲਗਭਗ ਉਮਰ ਹੋਏਗੀ ਸੱਠ ਤੋਂ ਪੈਂਹਠ ਸਾਲ ਦੀ ਉਮਰ ਹੋਏਗੀ, ਤਾਂ ਇੱਥੇ ਘੁੰਮ ਰਿਹਾ ਸੀਗਾ। ਸੋ ਗੋਤਾਖੋਰਾਂ ਨੇ ਉਹਨੂੰ ਕਈ ਵਾਰੀ ਪੁੱਛਿਆ ਵੀ ਤੂੰ ਇੱਥੇ ਕੀ ਕਰ ਰਿਹਾ, ਕੀ ਪਾਠ ਕਰ ਰਿਹਾ? ਤਾਂ ਉਹ ਪੌੜੀਆਂ ਤੇ ਇੱਥੇ ਜਿਹੜੇ ਥੈਲੇ ਲੱਗੇ ਹੋਏ ਕੱਟਿਆ ਉੱਤੇ ਤੇ ਬੈਠਾ ਸੀ, ਪਰ ਗੋਤਾਖੋਰਾਂ ਨੇ ਇਹਨੂੰ ਅ, ਕਹਿਤਾ ਵਾਪਸ ਜਾ ਇੱਥੋਂ, ਇੱਥੋਂ ਭੇਜਤਾ ਸੀਗਾ। ਜਿਵੇਂ ਗੋਤਾਖੋਰ ਇੱਥੋਂ ਗਏ ਨੇ, ਕੁਛ ਕੁ ਗੋਤਾਖੋਰ ਚਲੇ ਗਏ ਜਿਹੜੇ ਟ੍ਰੇਨਿੰਗ ਦੇ ਰਹੇ ਸੀ ਤੇ ਕੁਛ ਗੋਤਾਖੋਰ ਜਿਹੜੇ ਰੁਕ ਗਏ ਨੇ। ਤਾਂ ਲਗਭਗ ਅੱਧਾ ਕਿਲੋਮੀਟਰ ਦੂਰ ਅ, ਨ- ਜਿਹੜੀ ਪੌੜੀਆਂ ਨੇ ਉੱਥੋਂ ਅੱਧਾ ਕਿਲੋਮੀਟਰ ਦੂਰ ਆ ਕੇ ਵਿਅਕਤੀ ਨੇ ਭਾਖੜਾ ਨਹਿਰ 'ਚ ਜੰਪ ਕਰਤੀ, ਜਿਸ ਨੂੰ ਮ- ਅ, ਦੇਰੀ ਨਾ ਕਰਦੇ ਗੋਤਾਖੋਰ ਓਮ ਪ੍ਰਕਾਸ਼ ਤੇ ਨਈਮ ਖਾਨ ਦੋਨੋਂ ਜਿਹੜੇ ਭਾਖੜਾ ਨਹਿਰ 'ਚ ਜੰਪ ਕਰਿਆ। ਜੰਪ ਕਰਕੇ ਉਸ ਨੂੰ ਜਦੋਂ ਅ, ਬਾਹਰ ਕੱਢਣ ਲੱਗੇ, ਉਹ ਵਿਅਕਤੀ ਥੱਲੇ ਬੈਠਣ ਲੱਗਿਆ, ਪਰ ਥੱਲੇ ਤੋਂ ਗੋਤਾਖੋਰਾਂ ਨੇ ਉੱਪਰ ਉਹਨੂੰ ਚੱਕਿਆ ਤਾਂ ਲਗਭਗ ਮਤਲਬ ਨਹਿਰ ਦੇ ਵਿੱਚ ਹੀ ਸਾਡੇ ਹਿਸਾਬ ਨਾਲ ਉਸ ਵਿਅਕਤੀ ਦੀ ਡੈਥ ਹੋ ਚੁੱਕੀ ਸੀ। ਪਰ ਜਦੋਂ ਉਹਨੂੰ ਬਾਹਰ ਕੱਢਿਆ, ਬਾਹਰ ਕੱਢਣ ਤੋਂ ਬਾਅਦ ਜਦੋਂ ਉਹਨੂੰ ਚੈੱਕ ਕਰਿਆ ਤੇ ਜੋ ਸਾਨੂੰ ਥੋੜ੍ਹਾ ਬਹੁਤ ਟ੍ਰੇਨਿੰਗ ਦਿੱਤੀ ਗਈ ਉਸ ਹਿਸਾਬ ਨਾਲ ਅਸੀਂ ਜਦੋਂ ਉਹਨੂੰ ਅ, ਕਰਿਆ, ਪਰ ਉਸ ਵਿਅਕਤੀ ਦੀ ਡੈਥ ਹੋ ਚੁੱਕੀ, ਕਿਉਂਕਿ ਪਾਣੀ ਦਾ ਬਹੁਤ ਤੇਜ਼ ਹੈ ਔਰ ਅ, ਇਹ ਪਾਣੀ ਜਿਹੜਾ ਹੈਗਾ ਠੰਡਾ ਬਹੁਤ ਹੈ, ਇਸ ਕਰਕੇ ਉਸ ਵਿਅਕਤੀ ਦੀ ਡੈਥ ਹੋ ਗਈ ਹੈ।
ਸ਼ੰਕਰ ਜੀ, ਹੁਲੀਆ ਦੇਖ ਕੇ ਕੀ ਲੱਗਦਾ ਹੈ ਬੰਦੇ ਦਾ ਕਿੰਨੀ ਕੁ ਉਮਰ ਹੋ ਸਕਦੀ ਹੈ ਤੇ ਕਿਸ ਤਰ੍ਹਾਂ ਦੇ ਪਰਿਵਾਰ ਚੋਂ ਇਹ ਹੋ ਸਕਦਾ ਹੈ?
ਜੀ, ਇਹਦੀ ਉਮਰ ਸਾਡੇ ਹਿਸਾਬ ਨਾਲ ਪ- ਪੈਂਹਠ ਤੋਂ ਸੱਤਰ ਸਾਲ ਦੀ ਉਮਰ ਹੋ ਸਕਦੀ ਹੈ, ਜਿਹਨੇ ਵਾਈਟ ਕਲਰ ਦਾ ਪਜਾਮਾ ਕੁੜਤਾ ਪਾ ਰੱਖਿਆ, ਦੋ ਕੜੇ ਸਟੀਲ ਵਾਲੇ, ਇੱਕ ਖੰਭਣੀ ਬੰਨੀ ਹੋਈ ਹੈ ਔਰ ਇੱਕ ਜਿਹੜਾ ਅ, ਜਿਹੜੇ ਸਿਰ ਦੇ ਵਾਲ ਨੇ ਉਹ ਗੰਜਾ ਹੈਗਾ, ਹਲਕੀ ਹਲਕੀ ਵਾਈਟ ਦਾੜੀ ਹੈ ਇਸ ਬੰਦੇ ਦੀ, ਜਿਹਨੂੰ ਹੁਣ ਅਸੀਂ ਇੱਥੋਂ ਕੱਢ ਕੇ ਆਪਣੀ ਨਿੱਜੀ ਐਂਬੂਲੈਂਸ ਬੁਲਾਈ ਹੈ। ਬਹੱਤਰ ਘੰਟੇ ਲਈ ਰਜਿੰਦਰਾ ਸਿਵਲ ਹਸਪੀਟਲ ਵਿੱਚ ਰਖਾਇਆ ਗਿਆ ਔਰ ਅੱਡ ਅੱਡ ਅ, ਗਰੁੱਪਾਂ ਦੇ ਵਿੱਚ ਇਹਦੀ ਫੋਟੋ ਸ਼ੇਅਰ ਕਰੀ ਜਾਏਗੀ। ਜਿਹੜੇ ਇੱਥੇ ਨੇੜੇ ਤੇੜੇ ਲੋਕ ਨੇ ਉਹਨਾਂ ਨੂੰ ਵੀ ਦਿਖਾਇਆ ਜਾਏਗਾ, ਕਿਸੇ ਨਾ ਕਿਸੇ ਅਖਬਾਰ 'ਚ ਵੀ ਲਵਾਇਆ ਜਾਏਗਾ ਵੀ ਇਹਦੀ ਪਹਿਚਾਣ ਹੋ ਸਕੇ।
ਸ਼ੰਕਰ ਜੀ, ਤੁਸੀਂ ਕਿਹਾ ਹੈ ਕਿ ਤੁਸੀਂ ਸਵੇਰੇ ਇਸ ਬੰਦੇ ਨੂੰ ਵਾਪਸ ਭੇਜਤਾ ਸੀਗਾ ਇੱਥੋਂ ਦੀ, ਹਨਾ?
ਕਿੱਦਾਂ ਲੱਗਦਾ?
ਤੇ ਮਤਲਬ ਸਵੇਰ ਤੋਂ ਹੀ ਉਰੇ ਘੁੰਮ ਰਿਹਾ ਸੀਗਾ ਇਹ ਬੰਦਾ?
ਲਗਭਗ ਦਸ ਗਿਆਰਾਂ ਵਜੇ ਗੋਤਾਖੋਰ ਆਉਂਦੇ ਨੇ ਔਰ ਰੋਜ਼ਾਨਾ ਆਪਣਾ ਸਰਚ ਕਰਦੇ ਨੇ। ਤਾਂ ਉਸ ਦੌਰਾਨ ਇਹ ਵਿਅਕਤੀ ਸਾਨੂੰ ਗਲਤ ਲੱਗਿਆ। ਗਲਤ ਮਤਲਬ ਇਹ ਜਿਹੜਾ ਥੈਲਿਆਂ ਦੇ ਉੱਪਰ ਬੈਠੇ, ਇੱਕ ਪੌੜੀਆਂ ਤੇ ਕੋਈ ਪੂਜਾ ਕਰਨਾ ਅੱਡ ਗੱਲ ਹੈ, ਪਰ ਕੁਝ ਲੋਕ ਥੈਲਿਆਂ ਤੇ ਵੀ ਪੂਜਾ ਕਰਦੇ ਨੇ। ਪਰ ਜਦੋਂ ਇਹਨੇ ਥ- ਕਾਫੀ ਸਮਾਂ ਹੋ ਗਿਆ ਇਹਨੂੰ ਦੇਖਦੇ ਹੋਏ, ਤਾਂ ਗੋਤਾਖੋਰਾਂ ਨੇ ਇਹ ਤੋਂ ਕੁਐਸਚਨ ਕੀਤਾ ਵੀ ਤੂੰ ਕੌਣ ਹੈ, ਕਿੱਥੇ ਦਾ? ਜਿਹੜਾ ਇਹ ਅਮ, ਵਿਅਕਤੀ ਕੁਝ ਬੋਲਿਆ ਨਹੀਂ, ਨਾ ਕਿਸੇ ਪ੍ਰਕਾਰ ਦਾ ਸਹੀ ਜਵਾਬ ਦੇ ਚੁੱਕਿਆ, ਪਰ ਇਸ ਨੂੰ ਇੱਥੋਂ ਭੇਜ ਦਿੱਤਾ ਗਿਆ। ਜਿਹੜਾ ਇਹ ਸਾਡੇ ਕੋਲੋਂ ਟਲ ਗਿਆ। ਟਲਣ ਤੋਂ ਬਾਅਦ ਦੋ ਤਿੰਨ ਘੰਟੇ ਬਾਅਦ ਉੱਥੋਂ ਪੌੜੀਆਂ ਤੋਂ ਆਊਟ ਏਰੀਆ 'ਚ ਆ ਕੇ ਇਸਨੇ ਜੰਪ ਕਰਿਆ ਔਰ ਫਿਰ ਵੀ ਚਲੋ ਗੋਤਾਖੋਰਾਂ ਨੇ ਬਚਾਉਣ ਦੀ ਪੂਰੀ ਕੋਸ਼ਿਸ਼ ਕਰੀ ਹੈ, ਪਰ ਸਾਡੇ ਕੋਲ ਨਾ ਪੂਰਾ ਸਮਾਨ ਨਹੀਂ ਹੈਗਾ, ਜਿਵੇਂ ਨਾਲ ਦੀ ਨਾਲ ਹੀ ਬੰਦੇ ਨੂੰ ਆਕਸੀਜਨ ਦਿੱਤਾ ਜਾਵੇ ਜਾਂ ਨਾਲ ਦੀ ਨਾਲ ਕੋਈ ਮੈਡੀਸਨ ਜਾਂ ਕਿਸੇ ਪ੍ਰਕਾਰ ਦਾ ਕੋਈ ਟਰੀਟਮੈਂਟ ਕਰਿਆ ਜਾਵੇ, ਉਸ ਤਰ੍ਹਾਂ ਦਾ ਕੋਈ ਸਾਡੇ ਕੋਲ ਟਰੀਟਮੈਂਟ ਨਹੀਂ ਹੈਗਾ ਕਿਸੇ ਪ੍ਰਕਾਰ ਦਾ। ਤਾਂ ਉਹ ਚਲੋ ਫਿਰ ਵੀ ਅਸੀਂ ਜਿੰਨਾ ਕੁ ਸਾਨੂੰ ਟ੍ਰੇਨਿੰਗ ਹੈ ਉਸ ਹਿਸਾਬ ਨਾਲ ਅਸੀਂ ਠੀਕ ਕਰਦੇ ਵਿਅਕਤੀ ਨੂੰ। ਪਰ ਇਹ ਸਾਡਾ ਪਹਿਲਾ ਇੱਕ ਦੋ ਹਾਦਸੇ ਹੋਏ ਨੇ, ਨਹੀਂ ਤਾਂ ਇੱਥੇ ਲਗਭਗ ਲੋਕ ਜੀਵਿਤ ਹੀ ਅਸੀਂ ਬਚਾ ਕੇ ਭੇਜਦੇ ਹਾਂ ਜਾਂ ਜੀਵਿਤ ਅਸੀਂ ਹਸਪੀਟਲ ਲੈ ਜਾਂਦੇ ਹਾਂ, ਉੱਥੇ ਪਰ ਬੰਦਾ ਠੀਕ ਹੋ ਜਾਂਦਾ। ਪਰ ਇਹ
ਦਿਲ 'ਚ ਮਹਿਸੂਸ ਤਾਂ ਹੋਇਆ ਹੋਏਗਾ ਨਾ ਕਿ ਬਚਾ ਨਹੀਂ ਪਾਏ?
ਜੀ, ਮਹਿਸੂਸ ਤਾਂ ਹੋ ਰਿਹਾ, ਪਰ ਐਂ ਵੀ ਦੇਖੋ ਇੱਕ ਬੰਦਾ ਤੁਹਾਡੇ ਤੋਂ ਅੱਧਾ ਕਿਲੋਮੀਟਰ ਕਿਲੋਮੀਟਰ ਦੂਰ ਜਾ ਕੇ ਕੁਝ ਕਰ ਲਵੇ ਤਾਂ ਉਹ ਗੋਤਾਖੋਰ ਦੂਰ ਖੜੇ ਹੁੰਦੇ। ਫਿਰ ਵੀ ਮਤਲਬ ਅ, ਇਹਨੂੰ ਫਿਰ ਵੀ ਜੇ ਤਾਂ ਦੇਖੋ ਡੈਥ ਹੋ ਜਾਂਦੀ ਜਾਂ ਪਾਣੀ ਦੇ ਵਿੱਚ ਰੁੜ ਜਾਂਦਾ, ਫਿਰ ਇਹ ਬਹੁਤ ਦੂਰ ਮਿਲਣਾ ਸੀਗਾ ਔਰ ਇੱਥੇ ਪਟਿਆਲੇ 'ਚ ਨਹੀਂ ਮਿਲਣਾ ਸੀ, ਲਗਭਗ ਇੱਥੋਂ ਸੱਤਰ ਅੱਸੀ ਕਿਲੋਮੀਟਰ, ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਦੂਰ ਮਿਲਣਾ ਸੀ। ਚਲੋ ਫਿਰ ਵੀ ਬੰਦੇ ਦੀ ਅਸੀਂ ਅ, ਕੋਸ਼ਿਸ਼ ਕਰੀ ਵੀ ਜੀਵਿਤ, ਪਰ ਇਹ ਬਚ ਨਹੀਂ ਪਾਇਆ ਔਰ ਅ, ਇਹਦੀ ਡੇਲੀ ਡੈੱਡ ਬੋਡੀ ਹੀ ਸਾਨੂੰ ਮਿਲੀ ਹੈ।
ਜੇਬ ਚੋਂ ਕੀ ਕੁਝ ਮਿਲਿਆ?
ਜੇਬ 'ਚੋਂ ਇੱਕ ਚਾਬੀ ਮਿਲੀ ਹੈ ਜੇ ਤੇ ਇੱਕ ਸੌ ਦਸ ਰੁਪਈਏ ਨੇ, ਇੱਕ ਦਸ ਦਾ ਨੋਟ ਹੈ, ਇੱਕ ਸੌ ਦਾ ਨੋਟ ਹੈ।
ਕੀ ਲੱਗਦਾ, ਲੇਬਰ ਹੈ, ਲੇਬਰ ਟਾਈਮ ਲੱਗਦਾ?
ਸਵੇਰੇ ਦੇਖਿਆ ਸੀਗਾ ਵੀ ਕਿਸ ਤੇ ਆਇਆ ਉਰੇ ਭਾਖੜਾ ਨਹਿਰ ਤੇ ਸਵੇਰੇ, ਇਸ ਤਰ੍ਹਾਂ ਦਾ ਪਤਾ ਲੱਗਿਆ ਕੁਝ ਵੀ ਕਿਸ ਤਰ੍ਹਾਂ ਆਇਆ ਉਰੇ ਪਹੁੰਚਿਆ?
ਨਹੀਂ, ਐਦਾਂ ਦਾ ਕੋਈ ਪਤਾ ਨਹੀਂ ਲੱਗਿਆ। ਤੇ ਇਹ ਮੇਰੇ ਹਿਸਾਬ ਨਾਲ ਇੱਥੇ ਮੁੰਡੇ ਕਹਿ ਰਹੇ ਨੇ ਵੀ ਜਦੋਂ ਅਸੀਂ ਭੇਜਿਆ ਗਿਆ ਤਾਂ ਇਹ ਰੌਣੀ ਵੱਲ ਗਿਆ ਸੀਗਾ। ਹੋ ਸਕਦਾ ਉੱਥੇ ਸ਼ਰਾਬ ਦਾ ਠੇਕਾ, ਸ਼ਰਾਬ ਪੀ ਕੇ ਨਾ ਇਸਨੇ, ਕਿਉਂਕਿ ਦਲੇਰੀ ਨਹੀਂ ਪੈਂਦੀ ਆਮ ਬੰਦੇ ਨੂੰ ਛਾਲ, ਕਿਉਂਕਿ ਜਿਹੜੀ ਮੈਂ ਗੱਲ ਕਰ ਰਿਹਾ ਨਾ ਵੀ ਦੋ ਤਿੰਨ ਘੰਟੇ ਇੱਥੇ ਬੈਠਿਆ ਰਿਹਾ ਤਾਂ ਉਹ ਉਹ ਦਲੇਰੀ ਨਹੀਂ ਪੈ ਰਹੀ ਸੀ ਉਸ ਤੋਂ।
ਨਾਮ ਪਤਾ ਨਹੀਂ ਦੱਸਿਆ ਸੀ ਸਵੇਰੇ ਜਦੋਂ ਪੁੱਛਿਆ?
ਨਹੀਂ, ਨਾਮ ਪਤਾ, ਬੋਲੇ ਨਹੀਂ ਕੁਛ ਇਹ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਤਾਂ ਇਹਨੇ ਭਾਖੜਾ ਨਹਿਰ 'ਚ ਹੀ ਮਿਲਿਆ ਸਾਨੂੰ।
police ਨੂੰ ਦੱਸਿਆ ਹੁਣ?
ਹਾਂ, police ਨੂੰ ਦੱਸਾਂ, ਮਾਡਲ ਟਾਊਨ ਚੌਂਕ, ਮਾਡਲ ਟਾਊਨ ਚੌਂਕੀ।
ਕਿਹੜੇ ਥਾਣੇ?